ਜੇ ਮਾਰਿਆ ਤਾਂ ਗਾਹਾਂ ਨੂੰ ਪੰਗਾ ਨਹੀਂ ਲਊ। ਇਸ ਕਰਕੇ ਆਪਾਂ ਇਹਨਾਂ ਦੇ ਵਿਰੋਧੀ ਨਹੀਂ, ਕੋਈ ਰੇਹੜੀ ਲਾਵੇ, ਕੋਈ ਜੀ ਸਦਕੇ ਲਾਵੇ, ਪਰ ਜੇ ਪੁੱਠਾ ਬੋਲਣਾ, ਮੈਂ ਤਾਂ ਉੱਥੇ ਕਮਾਲ ਦੀ ਗੱਲ ਲੱਗੀ ਆ ਵੀ ਯਾਰ ਮਾਰੋ ਮਾਰੋ, ਵੀ ਇਹਨੂੰ ਮਾਰਨਾ ਕੋਈ ਛਡਾਉਣ। ਆਪਾਂ ਆਮ ਲੜਦੇ ਬੰਦੇ ਨੂੰ ਛਡਾਉਣੇ ਹੁੰਦੇ ਆ ਵੀ ਯਾਰ ਲੜਦੇ ਛਡਾਲੋ, ਕੋਈ ਗੱਲ ਨਹੀਂ, ਗਲਤੀ ਮਲਤੀ ਹੁੰਦੀ ਆ। ਇਹਨਾਂ ਦਾ ਪਤੰਦਰਾਂ ਨੇ ਕੋਈ ਵੀ ਇਹਨੂੰ ਮਾਰ ਹੀ ਦਿਓ ਜਮਾ। ਐਡੀ ਐਡੀ ਵੀਡੀਓ ਵਾਇਰਲ ਹੋ ਕੇ ਤੇ ਪੁਲਿਸ ਵਾਲੇ ਦੇ ਸਿਰ ਤੇ ਹਜੇ ਜੂੰ ਨਹੀਂ ਸਰਕ ਰਹੀ ਯਾਰ। ਇਹ ਕਹਿੰਦੇ ਹੁੰਦਾ ਕੱਠ ਲੋਹੇ ਦੀ ਲੱਠ, ਜਿਹਦੇ ਵੱਜੂ ਸਿਰ 'ਚ ਉਹਨੂੰ ਪਤਾ ਲੱਗੂ। ਆਪਾਂ ਨੂੰ ਇਕੱਠ ਵਧਾਉਣਾ ਚਾਹੀਦਾ। ਅਸੀਂ ਸਾਨੂੰ ਜਿੰਨੇ ਕੁ ਬੰਦੇ ਇਤਲਾਹ ਲੱਗੀ ਸੀ, ਦਸ ਪੰਦਰਾਂ ਬੰਦੇ ਅਸੀਂ ਆਏ ਆ, ਵੀ ਗਾਹਾਂ ਨੂੰ ਅਸੀਂ ਹੋਰ ਵੀ ਵੱਧ ਆਵਾਂਗੇ। ਆਪਾਂ ਜਿੰਨੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਹੋਰ ਪਿੰਡ ਦੇ ਲੋਕ ਨਾ, ਆਪਾਂ ਇਕੱਠੇ ਵੱਧ ਤੋਂ ਵੱਧ ਕਰੀਏ, ਫੇਰ ਪ੍ਰਭਾਵ ਪਊਗਾ। ਜੇ ਅੱਜ ਇੱਥੇ ਮਸਲਾ ਨਹੀਂ ਹੱਲ ਹੁੰਦਾ, ਇਹ ਤੋਂ ਬਾਅਦ ਆਪਾਂ ਥਾਣੇ ਦਾ ਘਿਰਾਓ ਲਿਖੋ, ਫੇਰ ਲੋਟ ਆਉਣਗੇ, ਨਹੀਂ ਲੋਟ ਨਹੀਂ ਆਉਂਦੇ, ਕੱਲ ਨੂੰ ਹੋਰ ਦੇ ਮਾਰਨਗੇ ਸੱਟ ਇਹ। ਜੇ ਜੇ ਪੁਲਿਸ ਵਾਲੇ ਕਾਰਵਾਈ ਲਾਜ਼ਮੀ ਹੋਣੀ ਚਾਹੀਦੀ ਹੈ, ਉਹ ਤੇ ਨਹੀਂ ਹੁੰਦੀ ਫੇਰ ਨਹੀਂ ਹੁੰਦਾ। ਕਿ ਜੇ ਉਹ ਤੇ ਕਾਰਵਾਈ ਨਾ ਹੋਈ, ਉਹ ਤਾਂ ਗਾਹਾਂ ਨੂੰ ਫੇਰ ਆਪਦੀ ਮਰਜ਼ੀ ਨਾਲ ਬਿਆਨ ਲਿਖ ਕੇ ਪਤਾ ਕਰਨਗੇ। ਇਸੇ ਕਰਕੇ ਆਂਹਦੇ ਆਪਾਂ ਇਕੱਠ ਵਧਾਓ, ਆਪਾਂ ਲੜੋ। ਅਸੀਂ ਇਸ ਕਰਕੇ ਨਹੀਂ ਆਂਹਦੇ, ਜੇ ਆਪਾਂ ਰੌਲਾ ਪਾਵਾਂਗੇ, ਰੌਲਾ ਪਾਵਾਂਗੇ, ਇੱਕ ਗੱਲ ਕਹਿੰਦੇ ਵੀ ਆਪਾਂ ਭਜਾ ਭਜਾਉਣੇ ਆ, ਨਹੀਂ ਭਜਾਉਣੇ, ਵਿੱਚ ਬਿਆਨ ਮੁੱਖ ਮੰਤਰੀ ਦਾ ਵੀ ਆ ਗਿਆ। ਇਸ ਕਰਕੇ ਆਪਾਂ ਭਜਾਉਣ ਵਾਸਤੇ ਨਹੀਂ ਆਂਹਦੇ, ਆਪਾਂ ਇਹਨਾਂ ਦੇ ਕਾਨੂੰਨ ਤਾਂ ਬਣਨਾ ਚਾਹੀਦਾ ਯਾਰ। ਕੋਈ ਕੋਈ ਆਧਾਰ ਕਾਰਡ, ਕੋਈ ਹੋਰ, ਤੁਹਾਨੂੰ ਪਤਾ ਹੀ ਨਹੀਂ ਇਹਦੇ ਵਿੱਚ ਕਿੱਥੋਂ ਮਾਰ ਕੇ ਖਬਰ ਉਧਰੋਂ ਬੰਦਾ ਮਾਰ ਕੇ ਇੱਧਰ ਆ ਜਾਂਦਾ, ਇੱਧਰੋਂ ਮਾਰ ਕੇ ਉੱਧਰ ਵਗ ਜਾਂਦਾ। ਇਸ ਕਰਕੇ ਜੇ ਰੌਲਾ ਪਾਵਾਂਗੇ ਆਪਾਂ, ਫੇਰ ਬਣੂ ਕਾਨੂੰਨ, ਨਹੀਂ ਕੋਈ ਨਹੀਂ ਪੁੱਛਦਾ। ਇਹ ਲੜੇ ਨਾ, ਜਿੰਨੇ ਇਕੱਠ ਵੱਧ ਤੋਂ ਵੱਧ ਇਕੱਠ ਹੋਊ, ਗੱਲ ਆਵਾਜ਼ ਉੱਠੂਗੀ, ਫੇਰ ਕਾਨੂੰਨ ਬਣ ਸਕਦਾ ਗਾਹਾਂ ਨੂੰ ਵੀ ਇਹਨਾਂ ਦੇ ਭਈ ਆਧਾਰ ਕਾਰਡ ਚੈੱਕ ਹੋ ਕੇ ਇੱਥੇ ਪੰਜਾਬ ਦੇ ਵਿੱਚ ਆਉਣ, ਕੰਮ ਕਰਨ। ਜਿਹੜੇ ਪੱਕੇ ਰਹਿੰਦੇ ਪਹਿਲਾਂ ਵੱਖਰੀ ਗੱਲ ਨਹੀਂ, ਜਾਂ ਆਪਦੇ ਕੰਮ ਕਰਕੇ ਉਹ ਜਾਣ ਆਪਦੇ। ਇੰਨੇ ਹੀ ਕਹਿੰਦਾ, ਧੰਨਵਾਦ ਬਹੁਤ ਹੈ।